ਤੇ ਜਦੋਂ ਮੈਂ ਸੱਪ ਵੱਲ ਗਿਆ ਨਾ, ਫਿਰ ਸੱਪ ਵਿਚਾਰਾ ਫਿਰ ਏਦਾਂ ਫੈਂਡ ਏਦਾਂ ਕਰਕੇ ਖਲੋਤਾ ਮੇਰੇ ਗਾੜੀ। ਮੈਂ ਫੇਰ ਹੈਰਾਨ ਪਰੇਸ਼ਾਨ। ਤੇ ਜਦੋਂ ਮੈਂ ਸੱਪ ਦੇ ਮਾਰਿਆ ਨਾ ਡੰਡਾ, ਉਸੇ ਵੇਲੇ ਉਹਨੇ ਦਮ ਤੋੜਤਾ ਉਧਰ ਆਪਣਾ ਮੁੰਡੇ ਨੇ।
ਸਿੱਟ ਹੋ ਜਾ।
ਜਦੋਂ ਸੱਪ ਦੇ ਮਾਰਿਆ ਤੇ ਉਦੋਂ ਹੀ ਉਹ ਮਰ ਗਿਆ ਮੁੰਡਾ।
ਉਦੋਂ ਨਾਲ ਦੀ ਨਾਲ ਇੱਕ ਸੱਪ ਦੇ ਡੰਡਾ ਵੱਜਾ, ਉਸੇ ਵੇਲੇ ਉਧਰ ਉਹਦੀ ਮਾਂ ਚੀਕਾਂ ਮਾਰਨ
ਘਰ ਤੋਂ ਬਾਹਰ
ਅੱਛਾ, ਨਹੀਂ ਨਹੀਂ, ਕ- ਸੱਪ ਤੁਹਾਡੇ ਘਰ ਹੀ?
ਲੱਗ ਪਈ। ਸੱਪ ਸਾਡੇ ਘਰੇ।
ਸੱਪ ਤੁਹਾਡੇ ਘਰ ਹੀ, ਤੂੰ ਜਦੋਂ ਮਾਰਿਆ ਤੇ ਉਦੋਂ ਹੀ ਉਹ ਮੁੰਡਾ ਮਰ ਗਿਆ, ਉਹਦੇ ਪ੍ਰਾਣ ਨਿਕਲ ਗਏ।
ਪਹਿਲਾਂ ਉਹਨਾਂ ਦੇ ਘਰ ਸੀ ਤੇ ਫਿਰ ਇਹਨਾਂ ਘਰ ਗਿਆ ਵਾ।
ਪਹਿਲਾਂ ਉਹਨਾਂ ਦੇ ਘਰ ਹੀ, ਫਿਰ ਤੁਹਾਡੇ ਘਰ।
ਪਹਿਲੇ ਉਹਨਾਂ ਦੇ ਘਰੇ, ਦਿਨੇ ਉਹਨਾਂ ਦੇ ਘਰੇ ਆਏ, ਰਾਤ ਸਾਡੇ ਘਰੇ ਆਏ ਉਹ।
ਅੱਛਾ, ਰਾਤ ਤੁਹਾਡੇ ਘਰੇ ਆਇਆ ਸੀ।
ਹਾਂ।
ਤੇ ਉਸ ਵੇਲੇ ਜਦੋਂ ਤੈਨੂੰ ਕਿਤਨਾ ਪਤਾ ਲੱਗਾ ਵੀ ਉਹ ਮਰ ਗਿਆ, ਤੂੰ ਸੱਪ ਮਾਰਿਆ ਤੇ?
ਤੇ ਉਦੋਂ ਰੌਲਾ ਨਹੀਂ ਪੈ ਜਾਂਦਾ?
ਚੀਕਾਂ ਮਾਰਨ ਡਿਆ ਵੀ।
ਰੌ- ਰੌਲਾ ਨਹੀਂ
ਅੱਛਾ, ਚੀਕਾਂ ਮਾਰਨ ਡਿਆ ਵੀ ਰੌਲਾ ਪਾਉਣ।
ਸਾਡੇ ਘਰੇ ਆ ਜਿੱਦਾਂ
ਰੋਣ।
ਨਾਲ ਹੀ ਘਰ ਆ ਨਾ।
ਆਹ ਬੈਕ ਸਾਈਡ ਕੰਧ ਹੈ ਨਾ।
ਅੱਛਾ, ਘਰ ਲਾਗੇ ਉੱਥੇ ਤੁਹਾਡਾ?
ਹਾਂ, ਤੇ ਐਡਾ।
ਲੈ
ਨਹੀਂ ਨਹੀਂ, ਸੱਪ ਮਾਰਨ ਤੋਂ ਪਹਿਲਾਂ ਵੀ ਉਹਦੇ ਘਰ ਗਿਆ?
ਕੌਣ? ਨਹੀਂ ਨਹੀਂ, ਆਹ ਦੇਖੋ ਨਾ, ਆਹ ਕੰਧ ਹੈਗੀ ਆ।
ਗਿਆ ਏ।
ਇਹ ਉਹ ਮੁੱਗ ਹੈ ਕੰਧ ਦੇ ਵਿੱਚੋਂ ਦੀ, ਦੀਵਾਰ ਦੇ ਵਿੱਚੋਂ ਦੀ, ਘਰ ਵਿੱਚੋਂ, ਜਿਸ ਵਿੱਚੋਂ ਪੀਟਰ ਨੇ ਸਾਰੀ ਘਟਨਾ ਨੂੰ ਦੇਖਿਆ ਤੇ ਅੱਖੀਂ ਦੇਖਿਆ ਸਾਰੀ ਘਟਨਾ ਨੂੰ। ਇਹ ਉਹ ਮੁੱਗ ਹੈ ਕੰਧ ਦੇ ਵਿੱਚੋਂ ਦੀ, ਦੀਵਾਰ ਦੇ ਵਿੱਚੋਂ ਦੀ, ਘਰ ਵਿੱਚੋਂ, ਜਿਸ ਵਿੱਚੋਂ ਪੀਟਰ ਨੇ ਸਾਰੀ ਘਟਨਾ ਨੂੰ ਦੇਖਿਆ ਤੇ ਅੱਖੀਂ ਦੇਖਿਆ ਸਾਰੀ ਘਟਨਾ ਨੂੰ। ਇਹ ਉਹ ਮੁੱਗ ਹੈ ਕੰਧ ਦੇ ਵਿੱਚੋਂ ਦੀ, ਦੀਵਾਰ ਦੇ ਵਿੱਚੋਂ ਦੀ, ਘਰ ਵਿੱਚੋਂ, ਜਿਸ ਵਿੱਚੋਂ ਪੀਟਰ ਨੇ ਆਹ ਅੱਛਾ, ਮੁੱਗ ਥਾਣੀ ਦੀਦਾ ਸਾਰਾ ਕੁਛ।
ਆ। ਇੱਥੇ ਐਡਾ ਕੁ ਮੁੱਗ ਆ। ਮੈਂ ਕੋਟ ਹਾਂ, ਮੁੱਗ ਤਾਂ ਨਹੀਂ ਵੇਖ ਕੇ ਮੈਂ ਫਿਰ ਸੱਪ ਵੱਲ ਆਇਆ। ਸੱਪ ਨੂੰ ਜਦੋਂ ਮਾਰਤਾ, ਨਾਲ ਹੀ ਉਸੇ ਵੇਲੇ ਉਹਨੇ ਦਮ ਤੋੜਤਾ, ਉਹ ਡਾਡਾ ਮਾਰਨ ਡਿਆ ਵੇ।
ਹਾਂ। ਤੈਨੇ ਮੁੰਡੇ ਨੂੰ ਉਦੋਂ ਪਹਿਲਾਂ ਕੀ ਹੋਣ ਡਿਆ ਸੀ? ਕਹਿੰਦਾ ਭੁੜਕਣ ਡਿਆ ਸੀ, ਉਹ ਤੜਫਣ ਡਿਆ ਸੀ।
ਵੇਖ ਲਾ, ਹੈ ਕਿ ਨਹੀਂ ਦੀਦੀ?
ਉਹ ਆਹੋ ਜਾਨ ਨਿਕਲਣ ਠੀਕ ਉਹਦੀ ਇਦਾਂ ਹੀ ਵੀ ਜਿੰਨਾ ਚਿਰ ਸੱਪ ਜਿੰਦਾ ਸੀ ਉਹਨਾਂ
ਵੇਖ ਲਾ ਨਜਾਇਜ਼ ਹੀ।
ਆਹੋ।
ਚਿਰ ਨਹੀਂ ਮਰਿਆ, ਜਦੋਂ ਮਰ ਗਿਆ ਉਹ ਵੀ ਨਾਲੇ ਮਰ ਗਿਆ।
ਉਹ ਪਹਿਲਾਂ ਉਹਨਾਂ ਘਰ ਹੀ, ਫਿਰ ਤੁਹਾਡੇ ਘਰ ਆ ਗਿਆ।
ਉਹ ਜਾਨ ਲੈਣ ਆਇਆ ਸੀ ਉਹਦੀ।
ਹਾਂ।
ਤੇ ਨਹੀਂ ਉਸ ਵੇਲੇ, ਨਹੀਂ
ਉਹ ਜ-
ਸੱਪ ਮਾਰਤਾ ਸੀ।
ਨਹੀਂ, ਉਸ ਵੇਲੇ ਉਹ ਬੰਦਾ ਜਿਹੜਾ ਉਹ,
ਹਾਂ, ਜਿੰਨਾ ਚਿਰ ਸੱਪ ਨੂੰ ਨਹੀਂ ਕੁਛ ਕਿਹਾ, ਉਹਨਾਂ ਚਿਰ ਉਹ ਸਾਹ ਰੋਲਦਾ ਰਿਹਾ ਆਪਣੇ। ਜਦੋਂ ਡੰਗ ਵੱਜ ਗਈ, ਉਹਦੇ ਨਾਲ ਹੀ ਉਹਨੇ।
ਪਤਾ ਕੀ ਇਹ ਦੇਵੀ ਦੇਵਤੇ ਜੋ ਵੀ ਹੁੰਦਾ ਇਹਨਾਂ ਦਾ।
ਨਹੀਂ, ਸੱਪ ਉਹਨਾਂ ਦੇ ਘਰ ਉਦੋਂ ਕਿਤੇ ਡੰਗ ਡੁੰਗ ਨਹੀਂ ਮਾਰ ਗਿਆ?
ਨਹੀਂ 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 ਨਹੀਂ, ਸੱਪ ਦਿਨੇ ਉਹਨਾਂ ਘਰੇ ਜਦੋਂ ਪਾਸਟਰ।
ਨਹੀਂ ਨਹੀਂ, ਇਹਨਾਂ ਦਾ ਮਤਲਬ ਇਹ ਵਾ ਉਹ।
ਅੱਛਾ, ਦਿਨੇ ਹੀ ਤੇ।